ਦੋਸਤੋ, ਹੁਣ ਤਾਂ ਐਂ ਲੱਗਣ ਲੱਗ ਗਿਆ ਸਾਨੂੰ ਪੰਜਾਬ ਦੇ ਵਿੱਚ ਕਿ ਅਨ ਐਲਾਨੀ ਐਮਰਜੈਂਸੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਲਾ ਨਹੀਂ ਦਿੱਤੀ, ਠੋਕ ਦਿੱਤੀ ਹੈ। ਜਿਹੜਾ ਬੋਲੇ ਠੋਕ ਦਿਓ, ਜਿਹੜਾ ਬੋਲੇ ਤੁਹਾਡਾ ਵਿਰੋਧੀ ਤੇ ਪਰਚਾ ਦਰਜ ਕਰ ਦਿਓ, ਉਸ ਨੂੰ ਜੇਲ੍ਹ ਵਿੱਚ ਸੁੱਟ ਦਿਓ। ਅਗਰ ਫਿਰ ਲੱਗਦਾ ਵਾ ਕਿ ਹਲੇ ਘੱਟ ਸਜ਼ਾ ਵਾ, ਫਿਰ ਉੱਤੇ ਦੂਜਾ ਝੂਠਾ ਪਰਚਾ ਕਰੋ, ਫਿਰ ਤੀਜਾ ਕਰੋ, ਫਿਰ ਚੌਥਾ ਕਰੋ। ਇਹ ਬਿਲਕੁਲ ਇਹਦੀ ਮੈਂ ਤੁਲਨਾ ਡੈਫੀਨੇਟਲੀ ਕਰ ਸਕਦਾ ਕਿ ਇਹ ਅਨਡਿਕਲੇਅਰਡ ਐਮਰਜੈਂਸੀ ਆ। ਅਨਡਿਕਲੇਅਰਡ, ਸੌਰੀ, ਡਿਕਲੇਅਰਡ ਐਮਰਜੈਂਸੀ ਚ ਕੀ ਹੁੰਦਾ ਕਿ ਤੁਹਾਡੇ ਫੰਡਾਮੈਂਟਲ ਅਧਿਕਾਰਾਂ ਨੂੰ ਖੋਇਆ ਜਾਂਦਾ। ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਮੌਲਿਕ ਅਧਿਕਾਰ ਦਿੱਤੇ ਨੇ, ਫਰੀਡਮ ਟੂ ਸਪੀਚ, ਬੋਲਣ ਦਾ ਅਧਿਕਾਰ, ਜਾਂ ਹੋਰ ਜਿਹੜੇ ਹੈਗੇ ਨੇ ਫੰਡਾਮੈਂਟਲ ਰਾਈਟਸ, ਉਹ ਸਾਰੇ ਕੱਟ ਦਿੱਤੇ ਜਾਂਦੇ ਨੇ। ਉਹ ਕਹਿੰਦੇ ਅਸੀਂ ਲਾਤੀ ਐਮਰਜੈਂਸੀ, ਇੰਡੀਆ 'ਚ ਲੱਗ ਚੁੱਕੀ ਆ। ਪਰ ਇਹਨੂੰ ਕਹਿੰਦੇ ਨੇ, ਇਹ ਜੋ ਕੁਝ ਹੁਣ ਭਗਵੰਤ ਮਾਨ ਇੱਥੇ ਕਰ ਰਿਹਾ ਪੰਜਾਬ ਦੇ ਵਿੱਚ, ਇਹ ਅਨਡਿਕਲੇਅਰਡ ਐਮਰਜੈਂਸੀ ਆ। ਜਥੇਬੰਦੀਆਂ ਪੰਜਾਬ ਦੀਆਂ, ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਸਾਰੀਆਂ ਇਹੀ ਕਹਿਣ ਚੱਲੀਆਂ ਸੀ ਕਿ ਤੂੰ ਗਲਤ ਕੰਮ ਕਰ ਰਿਹਾ ਵਾ, ਲੇਕਿਨ ਨਹੀਂ, ਅਸੀਂ ਸਹਾਰਨਾ ਹੀ ਨਹੀਂਗਾ। ਅਸੀਂ ਤਾਂ ਇਹਨੂੰ ਪੁਲਿਸ ਨਾਲ, ਕਹਿੰਦੇ 15 ਜ਼ਿਲ੍ਹਿਆਂ ਦੀ ਪੁਲਿਸ ਲਾਈ ਹੋਈ ਆ। Charanjit Singh Channi former chief minister ਆ ਪੰਜਾਬ ਦਾ, ਉਹਦੇ ਅਧਿਕਾਰ ਵੀ ਖੋਹ ਲਏ। ਜਿਹੜੇ ਪੱਤਰਕਾਰ ਫਿਰਦੇ ਨੇ ਉੱਥੇ, ਇੰਡੀਪੈਂਡੈਂਟ ਆਰਗੈਨਿਕ ਮੀਡੀਆ, ਉਹਨਾਂ ਦੇ ਅਧਿਕਾਰ ਖੋਹ ਲਏ, ਬਿਠਾ ਲਓ, ਡਿਟੇਨ ਕਰ ਲਓ। BKU ਦੇ ਬਹੁਤ ਸਾਰੇ, ਮੈਂ ਦੇਖ ਰਿਹਾ ਸੀਗਾ ਉਹਨਾਂ ਦਾ ਨਾਮ ਰੁਲਦੂ ਸਿੰਘ ਜੀ ਅਤੇ ਹੋਰ ਬਹੁਤ ਆਗੂਆਂ ਨੂੰ ਬੱਸਾਂ ਰੋਕ, ਥਾਣਿਆਂ 'ਚ ਲੈ ਜਾ। ਯਾਰ, what is happening? Bhagwant ਨੂੰ ਹੋ ਕੀ ਗਿਆ ਵਾ? ਕੇਜਰੀਵਾਲ ਜਿਹੜਾ ਕਹਿੰਦਾ ਹਮ ਤੋਂ ਸਵਰਾਜ ਮੇਂ ਯਕੀਨ ਰੱਖਤੇ ਹੈਂ। ਦੋਸਤੋ, ਹੁਣ ਤਾਂ ਐਂ ਲੱਗਣ ਲੱਗ ਗਿਆ ਸਾਨੂੰ ਪੰਜਾਬ ਦੇ ਵਿੱਚ ਕਿ ਅਨ ਐਲਾਨੀ ਐਮਰਜੈਂਸੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਲਾ ਨਹੀਂ ਦਿੱਤੀ, ਠੋਕ ਦਿੱਤੀ ਹੈ। ਜਿਹੜਾ ਬੋਲੇ ਠੋਕ ਦਿਓ, ਜਿਹੜਾ ਬੋਲੇ ਤੁਹਾਡਾ ਵਿਰੋਧੀ ਤੇ ਪਰਚਾ ਦਰਜ ਕਰ ਦਿਓ, ਉਸ ਨੂੰ ਜੇਲ੍ਹ ਵਿੱਚ ਸੁੱਟ ਦਿਓ। ਅਗਰ ਫਿਰ ਲੱਗਦਾ ਵਾ ਕਿ ਹਲੇ ਘੱਟ ਸਜ਼ਾ ਵਾ, ਫਿਰ ਉੱਤੇ ਦੂਜਾ ਝੂਠਾ ਪਰਚਾ ਕਰੋ, ਫਿਰ ਤੀਜਾ ਕਰੋ, ਫਿਰ ਚੌਥਾ ਕਰੋ। ਇਹ ਬਿਲਕੁਲ ਇਹਦੀ ਮੈਂ ਤੁਲਨਾ ਡੈਫੀਨੇਟਲੀ ਕਰ ਸਕਦਾ ਕਿ ਇਹ ਅਨਡਿਕਲੇਅਰਡ ਐਮਰਜੈਂਸੀ ਆ। ਅਨਡਿਕਲੇਅਰਡ, ਸੌਰੀ, ਡਿਕਲੇਅਰਡ ਐਮਰਜੈਂਸੀ ਚ ਕੀ ਹੁੰਦਾ ਕਿ ਤੁਹਾਡੇ ਫੰਡਾਮੈਂਟਲ ਅਧਿਕਾਰਾਂ ਨੂੰ ਖੋਇਆ ਜਾਂਦਾ। ਜਿਹੜੇ ਸਾਡੇ ਸੰਵਿਧਾਨ ਦੇ ਵਿੱਚ ਮੌਲਿਕ ਅਧਿਕਾਰ ਦਿੱਤੇ ਨੇ, ਫਰੀਡਮ ਟੂ ਸਪੀਚ, ਬੋਲਣ ਦਾ ਅਧਿਕਾਰ, ਜਾਂ ਹੋਰ ਜਿਹੜੇ ਹੈਗੇ ਨੇ ਫੰਡਾਮੈਂਟਲ ਰਾਈਟਸ, ਉਹ ਸਾਰੇ ਕੱਟ ਦਿੱਤੇ ਜਾਂਦੇ ਨੇ। ਉਹ ਕਹਿੰਦੇ ਅਸੀਂ ਲਾਤੀ ਐਮਰਜੈਂਸੀ, ਇੰਡੀਆ 'ਚ ਲੱਗ ਚੁੱਕੀ ਆ। ਪਰ ਇਹਨੂੰ ਕਹਿੰਦੇ ਨੇ, ਇਹ ਜੋ ਕੁਝ ਹੁਣ ਭਗਵੰਤ ਮਾਨ ਇੱਥੇ ਕਰ ਰਿਹਾ ਪੰਜਾਬ ਦੇ ਵਿੱਚ, ਇਹ ਅਨਡਿਕਲੇਅਰਡ ਐਮਰਜੈਂਸੀ ਆ ਔਰ ਇੱਕ ਪੁਲਿਸ ਸਟੇਟ ਕਨਵਰਟ ਕਰਤੀ। ਜਿੱਦਾਂ ਪਾਕਿਸਤਾਨ ਹੈ ਨਾ ਆਪਣੇ ਲਾਗੇ, ਉੱਥੇ ਫੌਜ ਦੀ ਸਟੇਟ ਹੈ, ਉੱਥੇ ਜਿਹੜਾ ਮਾੜਾ ਜਿਹਾ ਕੁਸਕਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਨੇ। ਹੁਣ ਤਾਜ਼ਾ ਉਹਨਾਂ ਨੇ ਇਮਰਾਨ ਖਾਨ ਨੂੰ ਅੰਦਰ ਦਿੱਤਾ ਹੋਇਆ ਵਾ, ਫਾਰਮਰ ਪ੍ਰਾਈਮ ਮਿਨਿਸਟਰ। ਇੱਕ ਕੇਸ ਵਿੱਚ 10 ਸਾਲ ਸਜ਼ਾ, ਜਦੋਂ ਲੱਗਿਆ ਕਿ ਸੁਪਰੀਮ ਕੋਰਟ ਇਹਨੂੰ ਜ਼ਮਾਨਤ ਦੇ ਦੂਗਾ, ਦੂਜਾ ਕੇਸ 14 ਸਾਲ ਸਜ਼ਾ। ਇਨ ਬਿਨ ਜਿਹੜਾ ਕਿਰਦਾਰ ਹੈ ਇਸ ਵਕਤ ਭਗਵੰਤ ਇੱਥੇ ਪੰਜਾਬ ਦੇ ਵਿੱਚ ਨਿਭਾ ਰਿਹਾ ਵਾ। ਜਿਹੜਾ ਬੋਲੇ, ਚਾਹੇ ਕੋਈ ਆ, ਮਤਲਬ ਅਕਾਲੀ ਦਲ ਚੋਂ ਆ, ਕਾਂਗਰਸ ਚੋਂ ਆ, ਐਕਟਿਵਿਸਟ ਆ, ਕਿਸੇ ਹੋਰ ਪਾਰਟੀ ਦਾ ਵਾ, ਕਿਸਾਨ ਆਗੂ ਨੇ, ਪੁਲਿਸ ਤੇ ਪਰਚਾ, ਇਹ ਅੱਜ ਪੰਜਾਬ ਦਾ ਇੱਕ ਫੈਸ਼ਨ ਬਣਾਤਾ। ਔਰ ਅੱਜ ਜਿਹੜਾ ਇਕੱਠ ਰੱਖਿਆ ਸੀ ਭਾਨੇ ਸਿੱਧੂ ਦੇ ਹੱਕ ਵਿੱਚ ਸੰਗਰੂਰ ਉਹਦੀ ਕੋਠੀ ਦੇ ਬਾਹਰ, ਇਹ ਇਕੱਠ ਪਹਿਲਾਂ ਹੋ ਚੁੱਕਾ। ਇੱਕ ਕੋਟ ਦੁੰਨਾ ਪਿਛਲੇ ਲੰਘੇ ਹੋਏ ਸੋਮਵਾਰ ਸ਼ਾਇਦ ਹੋਇਆ ਸੀਗਾ, ਉੱਥੇ 50,000 60,000 ਸ਼ਾਇਦ ਜ਼ਿਆਦਾ ਆਦਮੀ ਇਕੱਠਾ ਹੋਇਆ। ਕਿਸੇ ਨੇ ਝਰੀਟ ਵੀ ਨਹੀਂ ਮਾਰੀ, ਝਰੀਟ ਕਿਸੇ ਦੇ ਚੀਚੇ ਤੇ ਵੀ ਸੱਟ ਨਹੀਂ ਲੱਗੀ। ਐਡਾ ਵੱਡਾ ਇਕੱਠ ਹੋਵੇ, nobody indulged in violence. Peacefully ਆਪਣੀ ਗੱਲ ਕਹੀ ਸਾਰਿਆਂ ਨੇ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਉਦੋਂ ਅਗਲੇ ਦਿਨ ਜਾਂ ਉਦੋਂ ਹੀ ਸ਼ਾਮ ਨੂੰ ਚੌਥਾ ਪਰਚਾ ਜਿਹੜਾ ਵਾ ਉਹ ਦਰਜ ਕੀਤਾ ਗਿਆ। ਲੋਕਾਂ ਨੂੰ ਹੋਰ ਉਕਸਾਇਆ ਗਿਆ, ਉਹਨਾਂ ਨੂੰ ਜਿੱਦਾਂ ਕਹਿੰਦੇ ਕਿ ਚੜਾਇਆ ਗਿਆ ਕਿ ਤੁਸੀਂ ਆਓ ਦੁਬਾਰਾ ਲੜੋ ਸਟੇਟ ਦੇ ਨਾਲ, ਅਸੀਂ ਤੁਹਾਨੂੰ ਦੱਸਾਂਗੇ। ਪੰਜਾਬੀਆਂ ਦਾ ਤੇ ਸਿੱਖਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੇ ਉਹਨਾਂ ਦਾ ਖੂਨ ਕਿੱਥੋਂ ਆਉਂਦਾ ਵਾ। ਉਹਨਾਂ ਨੇ ਫਿਰ ਐਕਸੈਪਟ ਕੀਤਾ ਚੈਲੰਜ ਤੇ ਉਹਨਾਂ ਨੇ ਕਿਹਾ ਚੰਗਾ ਠੀਕ ਹੈ, ਫਿਰ ਅਸੀਂ ਤੇਰੀ ਕੋਠੀ ਘੇਰਾਂਗੇ ਜਾਂ ਤੇਰੀ ਕੋਠੀ ਦੇ ਮੂਹਰੇ ਧਰਨਾ ਦੇਵਾਂਗੇ। ਜੇ ਉਦਣ ਦਾ 50-60 ਹਜ਼ਾਰ ਆਦਮੀ ਦਾ ਇਕੱਠ ਸ਼ਾਂਤਮਈ ਸੀਗਾ ਤੇ ਅੱਜ ਦਾ ਵੀ ਸ਼ਾਂਤਮਈ ਹੋਣਾ ਸੀ। ਉਹ ਕੋਠੀਆਂ ਥੋੜ੍ਹਾ ਢਾਉਣ ਚੱਲੇ ਨੇ, ਉਹ ਤਾਂ ਇੱਕ ਸ਼ਾਂਤਮਈ ਢੰਗ ਦੇ ਨਾਲ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ, ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਸਾਰੀਆਂ ਇਹੀ ਕਹਿਣ ਚੱਲੀਆਂ ਸੀ ਕਿ ਤੂੰ ਗਲਤ ਕੰਮ ਕਰ ਰਿਹਾ ਵਾ। ਲੇਕਿਨ ਨਹੀਂ, ਅਸੀਂ ਸਹਾਰਨਾ ਹੀ ਨਹੀਂਗਾ, ਅਸੀਂ ਤਾਂ ਇਹਨੂੰ ਪੁਲਿਸ ਨਾਲ ਕਹਿੰਦੇ 15 ਜ਼ਿਲ੍ਹਿਆਂ ਦੀ ਪੁਲਿਸ ਲਾਈ ਹੋਈ ਆ। Charanjit Singh Channi former chief minister ਆ ਪੰਜਾਬ ਦਾ, ਉਹਦੇ ਅਧਿਕਾਰ ਵੀ ਖੋਹ ਲਏ। ਜਿਹੜੇ ਪੱਤਰਕਾਰ ਫਿਰਦੇ ਨੇ ਉੱਥੇ ਇੰਡੀਪੈਂਡੈਂਟ ਆਰਗੈਨਿਕ ਮੀਡੀਆ, ਉਹਨਾਂ ਦੇ ਅਧਿਕਾਰ ਖੋਹ ਲਏ, ਬਿਠਾ ਲਓ, ਡਿਟੇਨ ਕਰ ਲਓ। BKU ਦੇ ਬਹੁਤ ਸਾਰੇ ਮੈਂ ਦੇਖ ਰਿਹਾ ਸੀਗਾ ਉਹਨਾਂ ਦਾ ਨਾਮ ਰੁਲਦੂ ਸਿੰਘ ਜੀ ਅਤੇ ਹੋਰ ਬਹੁਤ ਆਗੂਆਂ ਨੂੰ ਬੱਸਾਂ ਰੋਕ, ਥਾਣਿਆਂ 'ਚ ਲੈ ਜਾ। ਯਾਰ what is happening? Bhagwant ਨੂੰ ਹੋ ਕੀ ਗਿਆ ਵਾ? ਕੇਜਰੀਵਾਲ ਜਿਹੜਾ ਕਹਿੰਦਾ ਹਮ ਤੋਂ ਸਵਰਾਜ ਮੇਂ ਯਕੀਨ ਰੱਖਤੇ ਹੈਂ, ਹਮ ਤੋਂ ਕੱਟੜ ਇਮਾਨਦਾਰ ਹੈਂ, ਹਮ ਤੋਂ ਬਦਲਾਵ ਲੈ ਕਰ ਆਏਂਗੇ, ਤੁਹਾਨੂੰ ਹੋ ਕੀ ਗਿਆ? Are you out of your mind? ਕੀ ਤੁਹਾਨੂੰ ਐਂ ਲੱਗਦਾ ਕਿ ਤੁਸੀਂ ਪੰਜਾਬ ਦੇ ਵਿੱਚ ਹੁਣ ਪੁਲਿਸ ਦੇ ਸਹਾਰੇ ਰਾਜ ਕਰਨਾ, ਪੰਜਾਬ ਮੁੜ ਕੇ ਚੋਣਾਂ 'ਚ ਜਾਣਾ ਨਹੀਂਗਾ, ਪਿੰਡਾਂ 'ਚ ਜਾਣਾ ਨਹੀਂਗਾ?